ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਦੋ ਕੁਰਿੰਥੀਆ ਉਹਦੀ ਅੱਠ ਅਧਿਆਇ ਦੀ ਨੌਂ ਨੰਬਰ ਆਇਤ। ਕਿਉਂਕਿ ਤੁਸੀਂ ਸਾਡੇ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਨੂੰ ਜਾਣਦੇ ਹੋ, ਜੋ ਧਨੀ ਸੀ ਪਰ ਤੁਹਾਡੇ ਲਈ ਗਰੀਬ ਬਣ ਬਣਿਆ ਕਿ ਤੁਸੀਂ ਉਸ ਦੀ ਗਰੀਬੀ ਤੋਂ ਧਨੀ ਹੋ ਜਾਓ। ਹਾਲੇਲੂਇਆ। ਅੱਜ ਦੇ ਵਚਨ ਸਾਨੂੰ ਸਾਰਿਆਂ ਨੂੰ ਹੀ ਪਤਾ ਕਿ ਅੱਜ ਵਰਤ ਦਾ ਜੋ ਟੌਪਿਕ ਆ ਉਹ ਕਰਜ਼ਿਆਂ ਤੋਂ ਕਰਜ਼ਿਆਂ ਦੇ ਲਈ ਪ੍ਰਾਰਥਨਾ ਆ। ਤੇ ਅੱਜ ਅਸੀਂ ਦੇਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਔਰ ਪਿਤਾ ਪਰਮੇਸ਼ਵਰ ਨੇ ਸਾਨੂੰ ਕਿਹੜੀਆਂ ਆਸ਼ੀਸ਼ਾਂ ਦਿੱਤੀਆਂ ਤੇ ਕਿਉਂ ਦਿੱਤੀਆਂ ਆ, ਤੇ ਸਾਨੂੰ ਪ੍ਰਭੂ ਕਰਜ਼ਿਆਂ ਤੋਂ ਬਾਹਰ ਨਿਕਲਣ ਦੇ ਲਈ ਇਹ ਵਚਨ ਦਿੰਦਾ ਆ। ਤਾਂ ਅੱਜ ਅਸੀਂ ਇਹਨਾਂ ਹੀ ਵਚਨਾਂ ਨੂੰ ਜਾਣਾਂਗੇ। ਆਓ ਵਚਨ ਦੇ ਵੱਲ ਵਧਦੇ ਹਾਂ। ਵਚਨ ਦੇ ਵਿੱਚ ਇੱਦਾਂ ਲਿਖਿਆ ਆ ਕਿ ਕਿਉਂਕਿ ਤੁਸੀਂ ਸਾਡੇ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਨੂੰ ਜਾਣਦੇ ਹੋ, ਜੋ ਤੁਸ ਧਨੀ ਸੀ ਪਰ ਤੁਹਾਡੇ ਲਈ ਗਰੀਬ ਬਣ ਗਿਆ ਕਿ ਤੁਸੀਂ ਉਸ ਦੀ ਗਰੀਬੀ ਤੋਂ ਧਨੀ ਹੋ ਸਕੋ। ਹੁਣ ਪ੍ਰਭੂ ਯੀਸ਼ੂ ਮਸੀਹ ਦੇ ਜੇ ਆਪਾਂ ਜੀਵਨ ਨੂੰ ਦੇਖੀਏ ਤਾਂ ਉਹ ਬਚਪਨ ਤੋਂ ਲੈ ਕੇ ਆਪਣੀ ਸਲੀਬੀ ਮੌਤ ਤੱਕ ਕੀ ਰਿਹਾ? ਗਰੀਬ ਰਿਹਾ।
ਉਹ ਆਪਣੇ ਜੋ ਉਹਨੇ ਕੋਈ ਰਾਜਿਆਂ ਵਾਲੇ ਬਸਤਰ ਨਹੀਂ ਪਹਿਨੇ, ਸਾਡੇ ਵਾਂਗੂ ਉਹ ਨੋਰਮਲ ਇੱਕ ਇਨਸਾਨ ਬਣ ਕੇ ਰਹੇ। ਉਹ ਧਰਤੀ 'ਤੇ ਜਦੋਂ ਸੀਗੇ, ਉਹ ਇੱਕ ਨੋਰਮਲ ਪਰਸਨ ਬਣ ਕੇ ਰਹੇ, ਪਰ ਉਹਨਾਂ ਨੇ ਕੋਈ ਵੀ ਐਸੀ ਕੋਈ ਠਾਠ ਬਾਠ ਨਹੀਂ ਰੱਖੀ, ਐਸੀ ਕੋਈ ਉਹਨਾਂ ਨੇ ਚਾਹਤ ਨਹੀਂ ਰੱਖੀ, ਕੋਈ ਕਾਮਨਾ ਨਹੀਂ ਰੱਖੀ, ਐਸੀ ਕੋਈ ਉਹਨਾਂ ਨੇ ਸ਼ੌਂਕ ਨਹੀਂ ਰੱਖਿਆ ਕਿ ਜੋ ਇਸ ਧਰਤੀ ਦਾ ਮਹਿੰਗਾ ਸ਼ੌਂਕ ਹੋਵੇ। ਨਾਲੇ ਉਹ ਖੁਦ ਪਰਮੇਸ਼ਰ ਦਾ ਪੁੱਤਰ ਸੀ, ਉਹ ਕਿਉਂ ਗਰੀਬੀ ਦੇ ਵਿੱਚ ਰਹਿ ਗਿਆ? ਜਦੋਂ ਆਪਾਂ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਜੰਗਲ ਦੇ ਵਿੱਚ ਗਏ ਹੋਏ ਸੀ, ਪਹਾੜਾਂ ਦੇ ਉੱਪਰ ਗਏ ਹੋਏ ਸੀਗੇ, ਜਦੋਂ ਫਾਸਟਿੰਗ ਕਰਨ ਦੇ ਲਈ ਗਏ ਸੀ, ਰੋਜ਼ਾ ਪ੍ਰਾਰਥਨਾ ਕਰਨ ਦੇ ਲਈ ਚਾਲੀ ਦਿਨਾਂ ਦੇ ਵਰਤ ਰੱਖੇ ਹੋਏ ਸੀ ਉਹਨਾਂ ਨੇ, ਜਦੋਂ ਸ਼ੈਤਾਨ ਉਹਨਾਂ ਨੂੰ ਪਰਤਾਉਣ ਦੇ ਲਈ ਆਇਆ, ਉਸ ਸਮੇਂ ਕੀ ਹੋਇਆ? ਸ਼ੈਤਾਨ ਨੇ ਉਹਨਾਂ ਨੂੰ ਉੱਚੀ ਜਗ੍ਹਾ 'ਤੇ ਲਿਜਾ ਕੇ ਖੜ੍ਹੇ ਕਰਕੇ ਦਿਖਾਇਆ ਕਿ ਆਹ ਸਾਰੇ ਦਾ ਸਾਰਾ ਰਾਜਪਾਟ ਮੈਂ ਤੈਨੂੰ ਦੇ ਦੂੰਗਾ, ਤੂੰ ਮੇਰੇ ਅੱਗੇ ਝੁੱਕ ਕੇ ਮੈਨੂੰ ਮੱਥਾ ਟੇਕ। ਪਰ ਪ੍ਰਭੂ ਯੀਸ਼ੂ ਮਸੀਹ ਚਾਹੁੰਦੇ ਤਾਂ ਲੈ ਸਕਦੇ ਸੀ। ਪ੍ਰਭੂ ਯੀਸ਼ੂ ਮਸੀਹ ਨੇ ਕਿਉਂ ਨਹੀਂ ਲਿਆ? ਕਿਉਂਕਿ ਸਾਰੇ ਦਾ ਸਾਰਾ ਹੀ ਪ੍ਰਭੂ ਯੀਸ਼ੂ ਮਸੀਹ ਦਾ ਹੀ ਸੀ, ਸਭ ਕੁਛ ਪ੍ਰਭੂ ਯੀਸ਼ੂ ਮਸੀਹ ਦਾ ਸੀ। ਅਗਰ ਉਹ ਸ਼ੈਤਾਨ ਦੇ ਸਾਹਮਣੇ ਝੁੱਕ ਜਾਂਦਾ, ਅਗਰ ਉਹੀ ਸ਼ੈਤਾਨ ਦੇ ਵੱਸ ਦੇ ਵਿੱਚ ਪੈ ਕੇ ਸ਼ੈਤਾਨ ਦੇ ਕੰਮਾਂ ਦੇ ਵਿੱਚ ਸਾਂਝੀ ਹੋ ਜਾਂਦਾ, ਤਾਂ ਸਾਡੇ ਲਈ ਕਦੇ ਵੀ ਸਲੀਬ ਨੂੰ ਨਾ ਲੈ ਪਾਉਂਦਾ, ਔਰ ਨਾ ਹੀ ਪ੍ਰਭੂ ਯੀਸ਼ੂ ਮਸੀਹ ਸਾਡੇ ਪਾਪਾਂ ਨੂੰ ਕਦੀ ਚੱਕ ਪਾਉਂਦੇ, ਔਰ ਨਾ ਹੀ ਸਾਡੇ ਕਦੀ ਪਾਪ ਮਾਫ ਹੁੰਦੇ, ਔਰ ਨਾ ਹੀ ਸਾਨੂੰ ਕਦੀ ਮੁਕਤੀਦਾਤਾ ਪਰਮੇਸ਼ਵਰ ਮਿਲਦਾ। ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਨੇ ਦੌਲਤ ਨੂੰ, ਸ਼ੋਹਰਤ ਨੂੰ ਠੁਕਰਾ ਕੇ ਕਿਹਨੂੰ ਮੰਗਿਆ? ਪਰਮੇਸ਼ਵਰ ਦੀ ਮਰਜ਼ੀ ਨੂੰ ਮੰਗਿਆ। ਕਿ ਪਰਮੇਸ਼ਵਰ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਘੱਟ ਰੱਖਿਆ ਸੀਗਾ? ਪ੍ਰਭੂ ਯੀਸ਼ੂ ਮਸੀਹ ਪਰਮੇਸ਼ਵਰ ਦਾ ਪੁੱਤਰ ਸੀ, ਇਕਲੌਤਾ ਪੁੱਤਰ, ਜੋ ਸਵਰਗ ਆਕਾਸ਼ ਧਰਤੀ ਦਾ ਮਾਲਕ ਹੈ, ਉਸ ਦਾ ਪੁੱਤਰ ਗਰੀਬ ਹੋ ਜਾਵੇ, ਇਹ ਗੱਲ ਕਿੱਦਾਂ ਆ? ਜੇ ਇੱਕ ਰਾਜੇ ਦਾ ਬੇਟਾ ਕੰਗਾਲ ਹੋ ਜਾਵੇ ਤੇ ਇਹ ਗੱਲ ਜੱਚਦੀ ਨਹੀਂ ਆ। ਪਰ ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਗਰੀਬ ਹੋ ਗਏ। ਪ੍ਰਭੂ ਯੀਸ਼ੂ ਮਸੀਹ ਸਾਡੇ ਲਈ ਇਸ ਲਈ ਗਰੀਬ ਹੋ ਗਏ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਧਨੀ ਬਣ ਸਕੀਏ, ਅਸੀਂ ਕਿਸੇ ਕਰਜ਼ੇ ਦੇ ਵਿੱਚ ਨਾ ਰਹੀਏ। ਤੇ ਪ੍ਰਭੂ ਯੀਸ਼ੂ ਮਸੀਹ ਇਸ ਲਈ ਗਰੀਬ ਹੋਏ, ਪ੍ਰਭੂ ਯੀਸ਼ੂ ਮਸੀਹ ਨੇ ਆਤਮਾ ਦੇ ਵਿੱਚ ਵੀ ਗਰੀਬ ਹੋ ਗਏ ਔਰ ਪ੍ਰਭੂ ਯੀਸ਼ੂ ਮਸੀਹ ਆਰਥਿਕ ਤੌਰ 'ਤੇ ਵੀ ਗਰੀਬ ਹੋ ਕੇ ਸੰਸਾਰ ਦੇ ਵਿੱਚ ਰਹੇ, ਕਿਉਂਕਿ ਉਹਨਾਂ ਨੇ ਸਾਡੇ ਪਾਪਾਂ ਨੂੰ ਸਲੀਬ 'ਤੇ ਚੁੱਕਿਆ ਔਰ ਸਾਡੇ ਹੀ ਗੁਨਾਹਾਂ ਦੇ ਕਾਰਨ ਉਹ ਮਾਰੇ ਗਏ, ਗੱਡੇ ਗਏ, ਔਰ ਸੱਚਮੁੱਚ ਸਾਡੇ ਹੀ ਅਪਰਾਧਾਂ ਦੇ ਕਾਰਨ ਪ੍ਰਭੂ ਯੀਸ਼ੂ ਮਸੀਹ ਨੂੰ ਘਾਇਲ ਕੀਤਾ ਗਿਆ ਤਾਂ ਕਿ ਅਸੀਂ ਅਮੀਰ ਹੋ ਸਕੀਏ। ਪਰ ਅਸੀਂ ਦਿਨੋਂ ਦਿਨ ਫਿਰ ਵੀ ਕਰਜ਼ਿਆਂ ਵਿੱਚ ਫਸਦੇ ਜਾ ਰਹੇ ਹਾਂ। ਕਿਉਂ ਫਸਦੇ ਜਾ ਰਹੇ ਹਾਂ? ਔਰ ਪ੍ਰਭੂ ਯੀਸ਼ੂ ਮਸੀਹ ਨੇ ਕਿਹਨਾਂ ਦੇ ਕਰਕੇ ਗਰੀਬ ਹੋਏ, ਕਿਹਨਾਂ ਦੇ ਕਰਕੇ ਗਰੀਬੀ ਨੂੰ ਅਪਣਾਇਆ? ਪ੍ਰਭੂ ਯੀਸ਼ੂ ਮਸੀਹ ਨੇ ਕਿਹਨਾਂ ਨੂੰ ਧਨੀ ਬਣਾਉਣ ਦੇ ਲਈ ਖੁਦ ਗਰੀਬ ਬਣੇ? ਆਓ ਨੈਕਸਟ ਵਚਨ ਦੇ ਵਿੱਚ ਜਾਣਦੇ ਹਾਂ।
ਕਹਾਉਤਾਂ ਦਸ ਅਧਿਆਇ ਦੀ ਤਿੰਨ ਔਰ ਚਾਰ ਨੰਬਰ ਆਇਤ, ਧਰਮੀ ਮਨੁੱਖ ਨੂੰ ਯਹੋਵਾ ਭੁੱਖਾ ਨਹੀਂ ਰਹਿਣ ਦਿੰਦਾ, ਪਰ ਦੁਸ਼ਟ ਦੀ ਲੋਚ ਉਹ ਪੂਰਾ ਹੋਣ ਨਹੀਂ ਦਿੰਦਾ। ਆਲਸੀ ਹੱਥ ਕੰਗਾਲ ਕਰਦੇ ਕਰਦਾ ਹੈ, ਪਰ ਉੱਦਮੀ ਦਾ ਹੱਥ ਧਨੀ ਬਣਾ ਦਿੰਦਾ ਹੈ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕਿਹਨਾਂ ਦੇ ਲਈ ਧਨੀ, ਕਿਹਨਾਂ ਦੇ ਲਈ ਗਰੀਬ ਬਣਿਆ, ਕਿਹਨਾਂ ਨੂੰ ਪਰਮੇਸ਼ਰ ਧਨੀ ਬਣਾਉਣ ਦੇ ਲਈ ਆਏ? ਪ੍ਰਭੂ ਯੀਸ਼ੂ ਮਸੀਹ ਕਹਿੰਦੇ ਜਿਹੜੇ ਧਰਮੀ ਮਨੁੱਖ ਆ ਉਹਨੂੰ ਯਹੋਵਾ ਭੁੱਖਾ ਨਹੀਂ ਰਹਿਣ ਦਿੰਦਾ। ਜਿਹੜੇ ਯਹੋਵਾ ਦੇ ਨਾਲ ਵਫਾਦਾਰੀ ਕਰਦੇ ਆ, ਇਕੱਲੇ ਦਾਨ ਦਸਵੰਧ ਦੀ ਵਫਾਦਾਰੀ ਨਹੀਂ ਆ, ਉਹ ਹਰ ਕੋਈ ਕਰ ਸਕਦਾ ਆ। ਜੇ ਆਪਾਂ ਮੰਨਦੇ ਹਾਂ ਕਿ ਅਸੀਂ ਹਫ਼ਤੇ ਦੇ ਵਿੱਚ ਹਜ਼ਾਰਾਂ ਗੁਨਾਹ ਪਾਪ ਕਰਕੇ, ਲੱਖਾਂ ਆਪਣੇ ਦਿਲ ਦੇ ਵਿੱਚ ਬਦੀਆਂ ਰੱਖ ਕੇ, ਅਤੇ ਅਸੀਂ ਚਰਚ ਦੇ ਵਿੱਚ ਐਤਵਾਰ ਨੂੰ ਦਾਨ ਦਸਵੰਧ ਲੈ ਕੇ ਪਹੁੰਚ ਗਏ ਜੀ, ਅਸੀਂ ਬੀਅ ਬੀਜਿਆ, ਅਸੀਂ ਦਸਵੰਧ ਦਿੱਤਾ, ਪਰਮੇਸ਼ਰ ਦੇ ਵਿੱਚ ਭੇਟ ਚੜਾਈ, ਤਾਂ ਪਰਮੇਸ਼ਰ ਦੀ ਨਿਗਾਹ 'ਚ ਅਸੀਂ ਧਰਮੀ ਬਣ ਗਏ। ਨਹੀਂ, ਪ੍ਰਭੂ ਯੀਸ਼ੂ ਮਸੀਹ ਨੇ ਧਰਮੀ ਬਣਨ ਨੂੰ ਕਿਹਾ ਗਿਆ ਆ। ਧਰਮੀ ਦਾ ਮਤਲਬ ਇਹ ਹੈ ਕਿ ਤੁਹਾਡੇ ਮਨ ਦੇ ਅੰਦਰ ਦਇਆ, ਪਿਆਰ, ਤੁਹਾਡੇ ਅੰਦਰ ਵਫਾਦਾਰੀ ਹੋਣੀ ਜ਼ਰੂਰੀ ਆ। ਅਗਰ ਤੁਹਾਡੇ ਅੰਦਰ ਪ੍ਰਭੂ ਦਾ ਵਚਨ ਨਹੀਂ ਹੈਗਾ, ਅਗਰ ਤੁਸੀਂ ਯਹੋਵਾ ਦਾ ਡਰ ਨਹੀਂ ਰੱਖਦੇ, ਤਾਂ ਤੁਸੀਂ ਧਰਮੀ ਨਹੀਂ ਹੈਗੇ। ਔਰ ਧਰਮੀ ਉਹ ਆ ਜਿਹੜਾ ਯਹੋਵਾ ਦਾ ਡਰ ਰੱਖਦਾ ਹੈ, ਯਹੋਵਾ ਦੇ ਵਚਨਾਂ 'ਤੇ ਚੱਲਦਾ ਆ ਔਰ ਯਹੋਵਾ ਦੇ ਵਚਨਾਂ ਦੀ ਪਾਲਣਾ ਕਰਦਾ ਅਤੇ ਯਹੋਵਾ ਦਾ ਡਰ ਭੈ ਹਮੇਸ਼ਾ ਆਪਣੇ ਦਿਲ ਦੇ ਵਿੱਚ ਰੱਖ ਕੇ ਬੁਰਾਈ ਤੋਂ ਪਰੇ ਰਹਿੰਦਾ ਆ। ਉਹ ਮਨੁੱਖ ਧਰਮੀ ਆ ਅਤੇ ਉਸ ਨੂੰ ਯਹੋਵਾ ਕਦੇ ਭੁੱਖਾ ਨਹੀਂ ਰਹਿਣ ਦਿੰਦਾ। ਜਿਹੜਾ ਕਿਸੇ ਦੇ ਭੁੱਖ ਦੇ ਵਿੱਚ ਕਿਸੇ ਦੀ ਹੈਲਪ ਕਰਦਾ ਆ, ਉਹਨੂੰ ਯਹੋਵਾ ਪਰਮੇਸ਼ਰ ਭੁੱਖੇ ਨਹੀਂ ਰਹਿਣ ਦਿੰਦਾ। ਪਰ ਕਹਿੰਦੇ ਦੁਸ਼ਟ ਦੀ ਲੋਚ ਉਹ ਪੂਰਾ ਨਹੀਂ ਹੋਣ ਦਿੰਦਾ। ਪਰਮੇਸ਼ਰ ਕਹਿੰਦੇ ਕਿ ਜਿਹੜਾ ਦੁਸ਼ਟ ਮਨੁੱਖ ਆ, ਜਿਹੜਾ ਆਪਣੇ ਆਪ ਦੇ ਵਿੱਚ ਚਲਾਕੀ ਕਰਦਾ ਆ, ਕਿਸੇ ਦੇ ਹੱਕ ਨੂੰ ਮਾਰ ਕੇ ਖੁਦ ਰੱਜਦਾ ਆ, ਯਹੋਵਾ ਪਰਮੇਸ਼ਰ ਕਹਿੰਦੇ ਕਿ ਉਹਦੀ ਸੋਚ, ਉਹਦਾ ਲਾਲਚ ਕਦੇ ਪਰਮੇਸ਼ਰ ਜਿਹੜਾ ਪੂਰਾ ਨਹੀਂ ਹੋਣ ਦਿੰਦਾ, ਉਹਦੀ ਆਸ ਪਰਮੇਸ਼ਰ ਕਦੇ ਪੂਰੇ ਨਹੀਂ ਹੋਣ ਦਿੰਦਾ। ਅਤੇ ਪਰਮੇਸ਼ਰ ਕਹਿੰਦੇ ਆ ਕਿ ਆਲਸੀ ਹੱਥ ਨੂੰ ਪਰਮੇਸ਼ਰ ਜਿਹੜਾ ਕੰਗਾਲ ਕਰਦਾ ਆ। ਜਿਹੜਾ ਆਲਸਪੁਣਾ ਕਰਦਾ ਕੰਮ ਕਰਨ ਦੇ ਵਿੱਚ, ਮਿਹਨਤ ਕਰਨ ਦੇ ਵਿੱਚ ਜਿਹੜਾ ਆਲਸੀ ਆ, ਜਿਹੜਾ ਪ੍ਰਾਰਥਨਾ ਕਰਨ ਦੇ ਵਿੱਚ ਵੀ ਆਲਸੀ ਆ ਅਤੇ ਜਿਹੜਾ ਕੰਮ ਕਰਨ ਦੇ ਵਿੱਚ ਵੀ ਆਲਸੀ ਆ, ਪਰਮੇਸ਼ਰ ਕਹਿੰਦਾ ਮੈਂ ਉਹਨੂੰ ਕੰਗ ਉਹਦੇ ਹੱਥ ਨੂੰ ਮੈਂ ਕੰਗਾਲ ਕਰ ਦਿੰਦਾ ਆ, ਉਹਦੇ ਹੱਥ ਵਿੱਚ ਕੁਛ ਨਹੀਂ ਰਹਿੰਦਾ। ਇਹ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅਗਰ ਅਸੀਂ ਕੰਮ ਨਹੀਂ ਕਰਾਂਗੇ, ਅਗਰ ਅਸੀਂ ਆਪਣੇ ਘਰ ਦਾ ਪ੍ਰਬੰਧ ਕਰਨਾ ਤਾਂ ਸਾਨੂੰ ਕੰਮ ਕਰਨਾ ਪਏਗਾ, ਚਾਹੇ ਉਹ ਛੋਟਾ ਚਾਹੇ ਉਹ ਵੱਡਾ, ਸਾਨੂੰ ਉਹ ਕੰਮ ਕਰਨਾ ਪਏਗਾ। ਅਗਰ ਅਸੀਂ ਕੰਮ ਨਹੀਂ ਕਰਾਂਗੇ ਤਾਂ ਅਸੀਂ ਲੋਕਾਂ ਦੇ ਹੱਥ ਅੱਗੇ ਹੱਥ ਅੱਡਣ ਵਾਲੇ ਹੀ ਬਣਾਂਗੇ। ਪਰਮੇਸ਼ਰ ਕਹਿੰਦੇ ਪਰ ਉੱਦਮੀ ਦਾ ਹੱਥ ਧਨੀ ਬਣਾ ਦਿੰਦਾ ਹੈ। ਪਰਮੇਸ਼ਰ ਕਹਿੰਦਾ ਮੈਂ ਜਿਹੜਾ ਉੱਦਮ ਕਰਦਾ, ਉੱਦਮ ਮਤਲਬ ਜਿਹੜਾ ਹਿੰਮਤ ਕਰਕੇ ਕੰਮ ਕਰਦਾ ਹੈ, ਜਿਹੜਾ ਬਲ ਦੇ ਨਾਲ, ਸ਼ਕਤੀ ਦੇ ਨਾਲ, ਜਿਹੜਾ ਹਰ ਵੇਲੇ ਕੰਮ ਕਰਨ ਨੂੰ ਤਿਆਰ ਰਹਿੰਦਾ, ਜਿਹੜਾ ਇਹ ਨਹੀਂ ਸੋਚਦਾ ਕਿ ਕੋਈ ਕੰਮ ਛੋਟਾ ਹੈ ਜਾਂ ਵੱਡਾ ਹੈ, ਉਹ ਕੰਮ ਕਰਨ ਵਾਲਾ ਬੰਦਾ ਜਿਹੜਾ ਉੱਦਮੀ ਅਖਵਾਉਂਦਾ ਆ ਅਤੇ ਉੱਦਮੀ ਦਾ ਹੱਥ ਪਰਮੇਸ਼ਰ ਕਹਿੰਦਾ ਮੈਂ ਧਨੀ ਬਣਾਉਂਦਾ ਆ। ਸੱਚਮੁੱਚ ਇੱਦਾਂ ਹੀ ਹੁੰਦੀ ਆ। ਆਪਣੇ ਹੁਣ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਕਰਜ਼ੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ।
ਆਪਾਂ ਦੇਖੀਏ ਤਾਂ ਬਹੁਤ ਸਾਰੇ ਥਾਵਾਂ 'ਤੇ, ਜਾਣੀ ਕਿ ਪੂਰੇ ਪੂਰੇ ਵਰਲਡ ਦੇ ਵਿੱਚ ਹੀ ਕਰਜ਼ਿਆਂ ਦਾ ਦੌਰ ਜਿਹੜਾ ਚੱਲ ਰਿਹਾ ਆ, ਪਰ ਇੰਡੀਆ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਕਰਜ਼ੇ ਜਿਹੜੇ ਬਹੁਤ ਵੱਧ ਰਹੇ ਨੇ। ਇਹਦਾ ਇੱਕ ਰੀਜ਼ਨ ਇਹ ਵੀ ਹੈ ਕਿ ਅੱਜ ਦੇ ਜਿਹੜੇ ਨਿਊ ਜਨ ਯੰਗ ਜਨਰੇਸ਼ਨ ਆ, ਕੰਮ ਨੂੰ ਛੋਟਾ ਵੱਡਾ ਸਮਝਦੇ ਨੇ। ਅਗਰ ਕੋਈ ਕੰਮ, ਮਤਲਬ ਕਿ ਆਪਾਂ ਆਪਣੇ ਹੀ ਘਰ ਦੀ ਗੱਲ ਕਰਦੇ ਹਾਂ, ਜਿਵੇਂ ਹੁਣ ਸਾਡੇ ਮੇਰੇ ਭਰਾ ਨੂੰ ਜਾਂ ਮੇਰੇ ਹਸਬੈਂਡ ਨੂੰ ਕੋਈ ਕਹਿ ਦੇਵੇ ਕਿ ਤੂੰ ਕੋਈ ਐਸਾ ਕੰਮ ਕਰਨਾ ਜਾਂ ਸਬਜ਼ੀ ਦੀ ਰੇਹੜੀ ਲਾਉਣੀ ਆ ਜਾਂ ਕੁਛ ਹੋਰ ਕਰਨਾ, ਉਹ ਕਹਿਣਗੇ ਸਾਡੀ ਪਰਸਨੈਲਿਟੀ ਤੋਂ ਇਹ ਵੱਖਰਾ ਆ, ਮੀਨਜ਼ ਕਿ ਅਸੀਂ ਇਹ ਕੰਮ ਨਹੀਂ ਕਰ ਸਕਦੇ। ਉਹਨਾਂ ਦੀ ਨਿਗਾਹ ਦੇ ਵਿੱਚ ਇਹ ਕੰਮ ਛੋਟਾ ਹੋ ਸਕਦਾ ਆ ਕਿ ਇਹ ਕੰਮ ਅਸੀਂ ਨਹੀਂ ਕਰਾਂਗੇ। ਪਰ ਜਿਹੜੇ ਲੋਕ ਕਰਦੇ ਆ, ਹੁਣ ਆਪਾਂ ਦੇਖਦੇ ਜਿਹੜੇ ਪ੍ਰਵਾਸੀ ਭੈਣ ਭਰਾ ਆਪਣੇ ਆਉਂਦੇ ਆ, ਉਹ ਦੇਖੋ ਤੁਸੀਂ ਪੰਜਾਬ ਦੇ ਵਿੱਚ ਆਣ ਕੇ ਉਹਨਾਂ ਨੇ ਕੋਠੀਆਂ ਪਾ ਲਈਆਂ, ਆਪਣੀਆਂ ਕਾਰਾਂ ਲੈ ਲਈਆਂ। ਉਹ ਨਾ ਉਹ ਉੱਦਮ ਕਰਦੇ ਆ, ਉਹ ਕਿਸੇ ਵੀ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਦੇ। ਉਹਨਾਂ ਨੂੰ ਜਿਹੜਾ ਕੰਮ ਮਿਲਦਾ ਆ ਉਹ ਕਰਦੇ ਆ। ਹੁਣ ਆਪਾਂ ਆਮ ਹੀ ਸ਼ਹਿਰ ਦੇ ਵਿੱਚ ਜਦੋਂ ਜਾਂਦੇ ਹਾਂ ਅਤੇ ਕਿਤੇ ਸਾਨੂੰ ਕੁਲਚਿਆਂ ਦੀਆਂ ਰੇਹੜੀਆਂ ਮਿਲੂਗੀਆਂ, ਕਿਤੇ ਬਰਗਰਾਂ ਦੀਆਂ ਮਿਲੂਗੀਆਂ, ਫਾਸਟ ਫੂਡ ਇੰਨਾ ਜ਼ਿਆਦਾ ਉਹ ਪ੍ਰਵਾਸੀ ਭਾਰਤੀ ਜਿਹੜੇ ਹੈਗੇ ਆ, ਪ੍ਰਵਾਸੀ ਭੈਣ ਭਰਾ ਆ, ਉਹੀ ਲਾ ਰਹੇ ਨੇ। ਪੰਜਾਬੀ ਤੁਹਾਨੂੰ ਕੋਈ ਟਾਵਾਂ ਟਾਵਾਂ ਮਿਲੂਗਾ। ਪੰਜਾਬੀ ਚਾਹੁੰਦੇ ਕਿ ਸਾਨੂੰ ਮਿੱਟੀ ਵੀ ਨਾ ਲੱਗੇ ਅਤੇ ਸਾਨੂੰ ਪੈਸੇ ਵੀ ਚੰਗੇ ਮਿਲਣ, ਇੱਦਾਂ ਨਹੀਂ। ਪਰ ਪਰਮੇਸ਼ਰ ਕਹਿੰਦਾ ਉੱਦਮੀ ਹੱਥ ਨੂੰ ਮੈਂ ਧਨੀ ਬਣਾਉਂਦਾ ਆ। ਅਤੇ ਸੱਚਮੁੱਚ ਜਿਹੜਾ ਆਪਣੇ ਸਰੀਰ ਦੀ ਪਰਵਾਹ ਕੀਤੇ ਬਿਨਾਂ, ਜਿਹੜਾ ਇਹ ਨਹੀਂ ਦੇਖਦਾ ਕਿ ਉਹ ਧੁੱਪ ਦੇ ਵਿੱਚ ਆ ਜਾਂ ਛਾਂ ਦੇ ਵਿੱਚ ਆ, ਜਿਹਨੂੰ ਇਹ ਆ ਕਿ ਮੈਂ ਆਪਣੇ ਘਰ ਦਾ ਅੱਛਾ ਪ੍ਰਬੰਧ ਕਰਨਾ ਆ, ਆਪਣੇ ਘਰ ਦੇ ਲਈ, ਆਪਣੇ ਬੱਚਿਆਂ ਦੇ ਲਈ ਮੈਂ ਕੁਛ ਕਰਨਾ ਆ, ਅਤੇ ਉਹ ਧੁੱਪ ਛਾਂ ਜਾਂ ਫਿਰ ਉਹ ਮਿੱਟੀ ਨਹੀਂ ਦੇਖਦਾ, ਪਰ ਉੱਦਮ ਕਰਕੇ ਉਹ ਹਰ ਇੱਕ ਕੰਮ ਨੂੰ ਕਰਦਾ ਜਿਹਦੇ ਨਾਲ ਉਹਨੂੰ ਧਨ ਪ੍ਰਾਪਤ ਹੁੰਦਾ। ਤੋ ਸੱਚਮੁੱਚ ਪਰਮੇਸ਼ਰ ਇਹਨਾਂ ਲੋਕਾਂ ਨੂੰ ਧਨੀ ਬਣਾਉਂਦਾ। ਤੋ ਅਸੀਂ ਵੀ ਆਪਣੇ ਜੀਵਨ ਨੂੰ ਜਾਂਚਣਾ ਹੈ ਕਿ ਅਸੀਂ ਉੱਦਮੀ ਹਾਂ ਜਾਂ ਫਿਰ ਅਸੀਂ ਆਲਸੀ ਹਾਂ। ਕਿਉਂ ਸਾਡੇ ਜੀਵਨ ਦੇ ਵਿੱਚ ਕਰਜ਼ੇ ਵਧੇ ਹੋਏ ਨੇ? ਕਿ ਅਸੀਂ ਆਲਸੀ ਹਾਂ? ਬਹੁਤ ਸਾਰੇ ਕਾਰਨ ਹੋ ਸਕਦੇ, ਕਈ ਵਾਰ ਸਾਡੀਆਂ ਮਜਬੂਰੀਆਂ ਵੀ ਹੋ ਸਕਦੀਆਂ, ਪਰ ਇਹ ਨੋਰਮਲ ਚੀਜ਼ ਵੀ ਨਹੀਂ ਹੈਗੀ ਕਿ ਇਹ ਸ਼ੈਤਾਨ ਦੇ ਵੱਲੋਂ ਵੀ ਆ। ਕਿ ਜਿਵੇਂ ਹੁਣ ਆਪਾਂ ਕਰਜ਼ਿਆਂ ਦੇ ਵਿੱਚ ਡੁੱਬੇ ਹੋਏ ਹਾਂ, ਸਾਡਾ ਕੋਈ ਖਰਚਾ ਵੀ ਖਾਸ ਨਹੀਂ ਹੈਗਾ, ਪਰ ਜੋ ਸਾਨੂੰ ਕੋਈ ਨਾ ਕੋਈ ਖਰਚਾ ਇੱਦਾਂ ਦਾ ਆਉਣ ਪੈਂਦਾ ਆ ਕਿ ਸਾਨੂੰ ਲੋਨ ਜਾਂ ਕਰਜ਼ਾ ਚੱਕਣਾ ਹੀ ਪੈਂਦਾ ਆ। ਇਹ ਸਾਰੇ ਸ਼ੈਤਾਨੀ ਕੰਮ ਵੀ ਆ। ਆਪਾਂ ਸਾਰੇ ਹੀ ਅੱਜ ਇਹਨਾਂ ਵਚਨਾਂ ਦੇ ਦੁਆਰਾ ਆਪਾਂ ਦੇਖਾਂਗੇ ਕਿ ਪ੍ਰਭੂ ਸਾਨੂੰ ਕੀ ਆਖਦੇ ਕਿ ਕਿਉਂ ਇਹ ਸ਼ਰਾਪ, ਕਰਜ਼ੇ ਦਾ ਸ਼ਰਾਪ ਸਾਡੇ ਜੀਵਨ 'ਚ ਆਉਂਦਾ। ਇੱਕ ਤਾਂ ਆਲਸੀ ਹੋਣ ਦੇ ਕਰਕੇ ਇਹ ਸ਼ਰਾਪ ਸਾਡੇ ਜੀਵਨ 'ਚ ਆਉਂਦਾ। ਆਪਾਂ ਇਸ ਵਚਨ ਦੇ ਵਿੱਚੋਂ ਦੇਖਿਆ ਹੈ ਕਿ ਪਰਮੇਸ਼ਰ ਕਹਿੰਦਾ ਕਿ ਜਿਹੜਾ ਆਲਸੀ ਆ ਉਹ ਉਹਦਾ ਹੱਥ ਪਰਮੇਸ਼ਰ ਕੰਗਾਲ ਕਰ ਦਿੰਦਾ। ਅਤੇ ਇੱਕ ਪਰਮੇਸ਼ਰ ਕਹਿੰਦੇ ਆ ਕਿ ਆਪਾਂ ਨੈਕਸਟ ਵਚਨ ਦੇ ਵਿੱਚ ਪੜ੍ਹਾਂਗੇ ਕਿ ਹੋਰ ਕਿਉਂ ਪ੍ਰਭੂ ਸਾਨੂੰ ਕਰਜ਼ਿਆਂ ਦੇ ਵਿੱਚ ਸਾਡੇ ਤੇ ਕਰਜ਼ੇ ਦਾ ਸ਼ਰਾਪ ਆਉਂਦਾ ਆ, ਕਿਹੜੀ ਐਸੀ ਵਜ੍ਹਾ ਆ ਤੇ ਸਾਨੂੰ ਪਰਮੇਸ਼ਰ ਤਸੱਲੀ ਕੀ ਦਿੰਦੇ ਆ? ਪਰਮੇਸ਼ਰ ਨੇ ਕਿਹਾ ਆ ਕਿ ਮੈਂ ਖੁਦ ਗਰੀਬ ਹੋ ਗਿਆ, ਪਰ ਕਿਉਂ? ਤੁਹਾਨੂੰ ਧਨੀ ਬਣਾਉਣ ਦੇ ਲਈ। ਨੈਕਸਟ ਵਚਨ 'ਚ ਆਪਾਂ ਜਾਣਾਂਗੇ। ਆਓ ਨੈਕਸਟ ਵਚਨ 'ਚ ਦੇਖਦੇ ਹਾਂ। ਸਾਰ ਅਠਾਈ ਅਧਿਆਇ ਦੀ ਬਾਰਾਂ ਨੰਬਰ ਆਇਤ, ਯਹੋਵਾ ਤੁਹਾਡੇ ਲਈ ਆਪਣਾ ਚੰਗਾ ਆਕਾਸ਼ ਰੂਪੀ ਭੰਡਾਰ ਖੋਲ੍ਹੇਗਾ ਕਿ ਵੇਲੇ ਸਿਰ ਤੁਹਾਡੀ ਧਰਤੀ ਉੱਤੇ ਮੀਂਹ ਵਰਾਵੇ ਅਤੇ ਤੁਹਾਡੇ ਹੱਥਾਂ ਦੇ ਸਾਰੇ ਕੰਮਾਂ ਉੱਤੇ ਬਰਕਤ ਦੇਵੇ। ਤੁਸੀਂ ਬਹੁਤਿਆਂ ਕੌਮਾਂ ਨੂੰ ਕਰਜ਼ਾ ਦਓਗੇ, ਪਰ ਤੁਹਾਨੂੰ ਆਪ ਕਿਸੇ ਤੋਂ ਕਰਜ਼ਾ ਲੈਣਾ ਨਾ ਪਵੇਗਾ। ਯਹੋਵਾ ਪਰਮੇਸ਼ਰ ਕਹਿੰਦੇ ਆ ਕਿ ਅਗਰ ਤੁਸੀਂ ਮੇਰੇ ਵਚਨਾਂ 'ਤੇ ਚੱਲਦੇ ਆ, ਅਗਰ ਤੁਸੀਂ ਮੇਰਾ ਡਰ ਭੈ ਰੱਖਦੇ ਆ, ਅਗਰ ਤੁਸੀਂ ਹਰ ਇੱਕ ਉਹ ਚੰਗਾ ਕੰਮ ਕਰਦੇ, ਹਰ ਇੱਕ ਚੰਗਾ ਕਰਮ ਕਰਦੇ ਆ, ਤਾਂ ਪਰਮੇਸ਼ਰ ਕਹਿੰਦੇ ਆ, ਪਰਮੇਸ਼ਰ ਦੇ ਵਚਨ ਨੂੰ ਮੰਨਣ ਦੀ ਜਿਹੜੀ ਸਾਨੂੰ ਆਸ਼ੀਸ਼ ਮਿਲਦੀ ਆ, ਪਰਮੇਸ਼ਰ ਕਹਿੰਦੇ ਕਿ ਯਹੋਵਾ ਤੁਹਾਡੇ ਆਪਣੇ ਤੁਹਾਡੇ ਲਈ ਆਪਣਾ ਚੰਗਾ ਆਕਾਸ਼ ਰੂਪੀ ਭੰਡਾਰ ਖੋਲ੍ਹੇਗਾ ਕਿ ਵੇਲੇ ਸਿਰ ਤੁਹਾਡੀ ਧਰਤੀ 'ਤੇ ਮੀਂਹ ਪਵੇ। ਹੁਣ ਇੱਥੇ ਮੀਂਹ ਦਾ ਮਤਲਬ ਕੀ ਆ ਤੇ ਧਰਤੀ ਕੀ ਆ? ਧਰਤੀ ਸਾਡੀ ਜ਼ਿੰਦਗੀ ਆ, ਔਰ ਮੀਂਹ ਦਾ ਮਤਲਬ ਇਹ ਹੈ ਕਿ ਪਰਮੇਸ਼ਰ ਦੀਆਂ ਬਰਕਤਾਂ ਔਰ ਆਸ਼ੀਸ਼ਾਂ ਦਾ ਸਾਡੇ ਉੱਪਰ ਵਰਨਾ। ਪਰਮੇਸ਼ਰ ਕਹਿੰਦੇ ਕਿ ਮੈਂ ਆਪਣਾ ਆਕਾਸ਼ ਰੂਪੀ ਭੰਡਾਰ, ਮਤਲਬ ਕਿ ਸਵਰਗ ਰੂਪੀ ਭੰਡਾਰ ਪਰਮੇਸ਼ਰ ਸਾਡੇ ਲਈ ਖੋਲ੍ਹੇਗਾ। ਅਗਰ ਅਸੀਂ ਯਹੋਵਾ ਪਰਮੇਸ਼ਰ ਦੇ ਭੈ 'ਚ ਰਹਿੰਦੇ ਹਾਂ, ਯਹੋਵਾ ਪਰਮੇਸ਼ਰ ਦੇ ਵਚਨਾਂ ਦੇ ਉੱਪਰ ਚੱਲਦੇ ਹਾਂ, ਤੇ ਯਹੋਵਾ ਪਰਮੇਸ਼ਰ ਸਾਡੇ ਲਈ ਆਕਾਸ਼ ਰੂਪੀ ਭੰਡਾਰ ਖੋਲ੍ਹ ਕੇ ਸਾਡੇ ਲਈ ਸਮੇਂ ਸਿਰ ਬਰਕਤਾਂ ਨੂੰ ਵਰ੍ਹਾਏਗਾ। ਸਾਡੇ ਜ਼ਰੂਰਤ ਤੋਂ ਪਹਿਲਾਂ ਪਰਮੇਸ਼ਰ ਸਾਨੂੰ ਦੇਵੇਗਾ, ਨਾ ਕਿ ਸਾਡੀ ਜ਼ਰੂਰਤ ਖਤਮ ਹੋਣ ਤੋਂ ਬਾਅਦ ਸਾਨੂੰ ਉਹ ਚੀਜ਼ ਮਿਲੇਗੀ। ਪਰਮੇਸ਼ਰ ਉੱਤੇ ਭਰੋਸਾ ਰੱਖਣ ਵਾਲਿਆਂ ਦੇ ਲਈ, ਉੱਦਮੀ ਹੱਥਾਂ ਵਾਲਿਆਂ ਦੇ ਲਈ ਪਰਮੇਸ਼ਰ ਕਹਿੰਦਾ ਮੈਂ ਸਾਰੇ ਕੰਮਾਂ ਉੱਤੇ ਬਰਕਤ ਦਊਂਗਾ, ਹੱਥਾਂ ਦੇ ਸਾਰੇ ਕੰਮਾਂ ਉੱਤੇ ਬਰਕਤ ਦੇਵਾਂਗਾ। ਪਰਮੇਸ਼ਰ ਕਹਿੰਦਾ ਆ ਸੱਚਮੁੱਚ ਜਿਹੜਾ ਵੀ ਕੰਮ ਤੁਸੀਂ ਕਰੋਗੇ, ਯਹੋਵਾ ਪਰਮੇਸ਼ਰ ਤੁਹਾਡੇ ਹੱਥਾਂ ਦੇ ਕੰਮਾਂ 'ਤੇ ਤੁਹਾਨੂੰ ਬਰਕਤ ਦਊਗਾ। ਤੁਸੀਂ ਬਹੁਤੀਆਂ ਕੌਮਾਂ ਨੂੰ ਕਰਜ਼ਾ ਦਓਗੇ, ਪਰ ਤੁਹਾਨੂੰ ਆਪ ਕਿਸੇ ਤੋਂ ਕਰਜ਼ਾ ਨਹੀਂ ਲੈਣਾ ਪਏਗਾ। ਯਹੋਵਾ ਪਰਮੇਸ਼ਰ ਕਹਿੰਦੇ ਆ ਕਿ ਮੇਰੇ ਵਚਨ ਨੂੰ ਮੰਨਣ ਦਾ, ਮੇਰੇ ਹੁਕਮਾਂ 'ਤੇ ਚੱਲਣ ਦਾ ਜਿਹੜਾ ਆ ਫਲ ਆ, ਆਸ਼ੀਸ਼ ਆ, ਇਹ ਆ ਕਿ ਤੁਸੀਂ ਬਹੁਤੀਆਂ ਕੌਮਾਂ ਨੂੰ ਕਰਜ਼ਾ ਦਓਗੇ, ਪਰ ਤੁਸੀਂ ਆਪ ਕਿਸੇ ਤੋਂ ਕਰਜ਼ਾ ਨਾ ਲੈਣਾ ਤੁਹਾਨੂੰ ਨਹੀਂ ਪਵੇਗਾ। ਤੋ ਸੱਚਮੁੱਚ ਅਸੀਂ ਅੱਜ ਜਾਣਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਸਾਰੇ ਕਰਜ਼ਿਆਂ ਤੋਂ ਆਜ਼ਾਦ ਕੀਤਾ ਹੋਇਆ ਹੈ ਔਰ ਪ੍ਰਭੂ ਯੀਸ਼ੂ ਮਸੀਹ ਨੇ ਖੁਦ ਗਰੀਬ ਹੋ ਕੇ ਸਾਨੂੰ ਧਨੀ ਬਣਾਇਆ। ਤੇ ਪ੍ਰਭੂ ਦੇ ਵਚਨ ਨੂੰ ਮੰਨਣ ਵਾਲੇ ਜਿਹੜੇ ਆ ਔਰ ਜਿਹੜੇ ਉੱਦਮੀ ਲੋਕ ਆ, ਪਰਮੇਸ਼ਰ ਉਹਨਾਂ ਨੂੰ ਧਨੀ ਬਣਾਉਂਦਾ ਹੈ।
ਔਰ ਸੱਚਮੁੱਚ ਯਹੋਵਾ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਣ ਵਾਲਿਆਂ ਦੇ ਲਈ ਯਹੋਵਾ ਪਰਮੇਸ਼ਰ ਹਰ ਇੱਕ ਕਰਜ਼ੇ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੱਢ ਦੇਵੇਗਾ ਔਰ ਆਪਣੇ ਆਕਾਸ਼ ਰੂਪੀ ਭੰਡਾਰ ਖੋਲ੍ਹ ਕੇ ਸਾਨੂੰ ਸਮੇਂ ਦੇ ਸਿਰ ਬਰਕਤ ਦਊਗਾ। ਔਰ ਸਾਡੀਆਂ ਜਿਹੜੀਆਂ ਜ਼ਿੰਦਗੀਆਂ ਆ, ਜੋ ਵੀਰਾਨ ਆ, ਜੋ ਇਸ ਸਮੇਂ ਖੰਡਰ ਪਈਆਂ ਆ, ਸਾਡੀ ਜ਼ਿੰਦਗੀ 'ਚ ਕੋਈ ਹਰਿਆਲੀ ਨਹੀਂ ਹੈਗੀ, ਸਾਡੀ ਜ਼ਿੰਦਗੀਆਂ ਦੇ ਵਿੱਚ ਕੋਈ ਖੁਸ਼ੀ ਨਹੀਂ ਆ, ਪਰ ਅਸੀਂ ਕਰਜ਼ੇ 'ਤੇ ਕਰਜ਼ਾ ਲਾਈ ਜਾ ਰਹੇ ਹਾਂ, ਚੜ੍ਹਾਈ ਜਾ ਰਹੇ ਹਾਂ। ਉਹਨਾਂ ਕਰਜ਼ਿਆਂ ਤੋਂ ਪਰਮੇਸ਼ਰ ਕਹਿੰਦਾ ਮੈਂ ਤੈਨੂੰ ਆਜ਼ਾਦ ਕਰੂੰਗਾ, ਮੈਂ ਤੇਰੇ ਹੱਥਾਂ ਦੇ ਕੰਮਾਂ 'ਤੇ ਤੈਨੂੰ ਬਰਕਤ ਦਊਂਗਾ ਕਿ ਤੂੰ ਜਿੰਨਾ ਤੈਨੂੰ ਜ਼ਰੂਰਤ ਹੈ, ਪਰਮੇਸ਼ਰ ਕਹਿੰਦੇ ਕਿ ਓਨਾ ਮੈਂ ਤੇਰੇ ਹੱਥਾਂ ਦੇ ਕੰਮਾਂ ਨੂੰ ਬਰਕਤ ਦਊਂਗਾ ਕਿ ਜੋ ਤੂੰ ਆਪਣੇ ਹੱਥਾਂ ਦੇ ਨਾਲ ਕੰਮ ਕਰੇਗਾ, ਉਸ ਸਾਰੇ ਕੰਮ ਦੇ ਵਿੱਚ ਪਰਮੇਸ਼ਰ ਕਹਿੰਦਾ ਮੈਂ ਤੈਨੂੰ ਇੰਨੀ ਕੁ ਬਰਕਤ ਦੇ ਦੂੰਗਾ ਕਿ ਤੁਸੀਂ ਕਰਜ਼ਾ ਦਓਗੇ ਲਾਉਂਗੇ ਨਹੀਂ, ਪਰ ਤੁਸੀਂ ਕਰਜ਼ਾ ਬਹੁਤੀਆਂ ਕੌਮਾਂ ਨੂੰ ਦੇਣ ਵਾਲੇ ਬਣੋਗੇ। ਸੱਚਮੁੱਚ ਇਹਨਾਂ ਵਚਨਾਂ ਦੇ ਦੁਆਰਾ ਅਸੀਂ ਅੱਜ ਉਹਨਾਂ ਸਾਰੇ ਹੀ ਕਰਜ਼ੇ ਤੋਂ ਪਰੇਸ਼ਾਨ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਾਂਗੇ ਜਿਨ੍ਹਾਂ ਦੇ ਸਿਰ 'ਤੇ ਬਹੁਤ ਜ਼ਿਆਦਾ ਕਰਜ਼ਾ ਹੈ, ਜਿਨ੍ਹਾਂ ਦੇ ਕਰਜ਼ਿਆਂ ਦੇ ਕਾਰਨ ਘਰ ਦੀ ਕੋਈ ਵੀ ਚੀਜ਼ ਨਹੀਂ ਬਣ ਪਾ ਰਹੀ ਔਰ ਜਿਨ੍ਹਾਂ ਦੇ ਕਰਜ਼ਿਆਂ ਦੇ ਕਾਰਨ ਉਹ ਪਰਮੇਸ਼ਰ ਦੇ ਵਿੱਚ ਵੀ ਪੂਰੀ ਤਰ੍ਹਾਂ ਨਹੀਂ ਚੱਲ ਪਾ ਰਹੇ ਔਰ ਜਿਨ੍ਹਾਂ ਦੇ ਕਰਜ਼ਿਆਂ ਦੇ ਕਾਰਨ ਉਹ ਹਰ ਵੇਲੇ ਅਸ਼ਾਂਤੀ ਵਿੱਚ ਰਹਿੰਦੇ ਆ, ਹਰ ਵੇਲੇ ਟੈਨਸ਼ਨ 'ਚ ਰਹਿੰਦੇ ਆ, ਬੋਝ 'ਚ ਰਹਿੰਦੇ ਆ। ਤੋ ਸੱਚਮੁੱਚ ਆਓ ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਜੀ ਦੀ ਹਜ਼ੂਰੀ ਦੇ ਵਿੱਚ ਰਲ ਕੇ ਸਭ ਜਣ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਅੱਜ ਦੁਪਹਿਰ ਦੇ ਵਚਨ ਦੇ ਲਈ ਮੇਰੇ ਖੁਦਾਵੰਦ ਜੀ। ਅੱਜ ਜੋ ਵੀ ਤੁਸੀਂ ਸਾਨੂੰ ਵਚਨ ਦਿੱਤੇ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ। ਪ੍ਰਭੂ ਜੀ, ਤੁਸੀਂ ਆਪਣੇ ਵਚਨ 'ਚ ਕਿਹਾ ਕਿ ਮੈਂ ਤੁਹਾਨੂੰ ਅਮੀਰ ਕਰਨ ਦੇ ਲਈ, ਧਨੀ ਬਣਾਉਣ ਦੇ ਲਈ ਮੈਂ ਖੁਦ ਗਰੀਬ ਹੋ ਗਿਆ ਤਾਂ ਕਿ ਤੁਸੀਂ ਧਨੀ ਬਣ ਸਕੋ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਕਿਹਾ ਮੈਂ ਉੱਦਮੀ ਹੱਥਾਂ ਦੇ ਉੱਪਰ ਬਰਕਤ ਦੇਵਾਂਗਾ, ਮੈਂ ਉੱਦਮੀ ਹੱਥਾਂ ਨੂੰ ਧਨੀ ਬਣਾਵਾਂਗਾ। ਪ੍ਰਭੂ ਜੀ, ਤੁਸੀਂ ਕਿਹਾ ਮੈਂ ਆਲਸੀ ਮਨੁੱਖਾਂ ਨੂੰ ਕੰਗਾਲ ਕਰੂੰਗਾ। ਔਰ ਸੱਚਮੁੱਚ ਪ੍ਰਭੂ ਜੀ, ਤੁਸੀਂ ਕਿਹਾ ਮੈਂ ਤੁਹਾਡੇ ਲਈ ਆਪਣੇ ਆਕਾਸ਼ ਰੂਪੀ ਭੰਡਾਰ ਖੋਲ੍ਹ ਕੇ ਤੁਹਾਡੇ ਧਰਤੀ 'ਤੇ ਸਮੇਂ ਸਿਰ ਮੀਂਹ ਵਰਾਵਾਂਗਾ ਔਰ ਮੈਂ ਤੁਹਾਡੇ ਹੱਥਾਂ ਦੇ ਕੰਮਾਂ ਨੂੰ ਬਰਕਤ ਦੇਵਾਂਗਾ ਔਰ ਤੁਸੀਂ ਕਰਜ਼ਾ ਲੈਣ ਵਾਲੇ ਨਹੀਂ ਪਰ ਕਰਜ਼ਾ ਦੇਣ ਵਾਲੇ ਬਣੋਗੇ। ਸੱਚਮੁੱਚ ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਵਚਨਾਂ ਦੇ ਦੁਆਰਾ ਅਸੀਂ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ। ਖੁਦਾਵੰਦ ਜੀ, ਉਹਨਾਂ ਸਾਰੇ ਹੀ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਜਿਨ੍ਹਾਂ ਦੇ ਜ਼ਿੰਦਗੀਆਂ ਦੇ ਵਿੱਚ ਕਰਜ਼ੇ ਦੀ ਸਪਿਰਿਟ ਕੰਮ ਕਰਦੀ। ਮੇਰੇ ਮਹਾਨ ਪਰਮੇਸ਼ਵਰ, ਅੱਜ ਕਰਜ਼ੇ ਦੀ ਸਾਰੀ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੀ ਹਾਂ, ਰੱਦ ਕਰ ਦਿੰਦੀ ਖੁਦਾਵੰਦ ਜੀ। ਹਰ ਇੱਕ ਕਰਜ਼ਾ ਜੋ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਸਾਡੀ ਮਰਜ਼ੀ ਤੋਂ ਬਿਨਾਂ ਆਉਂਦੀਆਂ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਕਰਜ਼ਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖਤਮ ਹੋ ਜਾਵੇ ਪ੍ਰਭੂ ਜੀ। ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਇੰਨੀ ਆਸ਼ੀਸ਼ ਬਰਕਤ ਦਿਓ ਖੁਦਾਵੰਦ ਜੀ ਕਿ ਸਾਨੂੰ ਕਰਜ਼ੇ ਲੈਣ ਦੀ ਜ਼ਰੂਰਤ ਨਾ ਪਵੇ ਪ੍ਰਭੂ ਜੀ। ਔਰ ਪ੍ਰਭੂ ਜੀ, ਤੁਸੀਂ ਸਾਨੂੰ ਅਕਲ, ਬੁੱਧ, ਗਿਆਨ ਦਾ ਆਤਮਾ ਦਿਓ ਪ੍ਰਭੂ ਜੀ ਕਿ ਅਸੀਂ ਆਪਣੇ ਘਰਾਂ ਦਾ ਅੱਛਾ ਪ੍ਰਬੰਧ ਕਰਨ ਵਾਲੇ ਹੋ ਜਾਈਏ ਪ੍ਰਭੂ ਜੀ। ਅਸੀਂ ਕੋਈ ਵੀ ਕਰਜ਼ਾ ਨਾ ਚੱਕੀਏ, ਪਰ ਪ੍ਰਭੂ ਜੀ ਅਸੀਂ ਤੁਹਾਡੇ ਵਚਨ ਤੇ ਤੁਹਾਡੀ ਸਾਮਰਥ ਤੇ ਭਰੋਸਾ ਰੱਖ ਕੇ ਖੁਦਾ ਆਪਣੇ ਹਰ ਇੱਕ ਕੰਮ ਨੂੰ ਪੂਰਾ ਕਰੀਏ। ਮੇਰੇ ਮਹਾਨ ਪਰਮੇਸ਼ਵਰ, ਜਿਨ੍ਹਾਂ ਦੇ ਭੈਣਾਂ ਭਰਾਵਾਂ ਦੇ ਸਿਰ ਕਰਜ਼ਾ, ਮੇਰੇ ਮਹਾਨ ਖੁਦਾ, ਅੱਜ ਇਹਨਾਂ ਨੂੰ ਕਰਜ਼ੇ ਦੇ ਬੋਝ ਤੋਂ ਆਜ਼ਾਦ ਕਰੋ ਖੁਦਾ। ਸੱਚਮੁੱਚ ਤੁਸੀਂ ਇਹਨਾਂ ਦੇ ਲਈ ਪ੍ਰਭੂ ਜੀ ਗਰੀਬ ਹੋਏ ਤਾਂ ਕਿ ਇਹ ਧਨੀ ਬਣ ਸਕਣ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਇਹਨਾਂ ਸਾਰੇ ਲੋਕਾਂ ਨੂੰ ਧਨੀ ਬਣਾਓ ਪਰਮੇਸ਼ਵਰ ਜੀ। ਇਹਨਾਂ ਦੀਆਂ ਲੋੜਾਂ ਨੂੰ, ਜ਼ਰੂਰਤਾਂ ਨੂੰ ਸਵਰਗੀ ਰਾਜ ਖਜ਼ਾਨਿਆਂ ਚੋਂ ਪੂਰਾ ਕਰਦੇ ਹੋਏ ਖੁਦਾਵੰਦ ਜੀ, ਇਹਨਾਂ ਦੀਆਂ ਸਾਰੀਆਂ ਹੀ ਜ਼ਰੂਰਤਾਂ ਨੂੰ ਪਰਮੇਸ਼ਵਰ ਸਵਰਗੀ ਰਾਜ ਖਜ਼ਾਨਿਆਂ ਚੋਂ ਪੂਰਾ ਕਰੋ ਮੇਰੇ ਮਹਾਨ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕਰਜ਼ੇ ਦੀ ਸਪਿਰਿਟ ਨਾ ਪਾਣੇ ਪਾਏ ਖੁਦਾਵੰਦ ਜੀ। ਔਰ ਪ੍ਰਭੂ ਜੀ ਸੱਚਮੁੱਚ ਖੁਦਾ ਇਹਨਾਂ ਦੇ ਰੋਟੀ ਪਾਣੀ ਤੇ ਖੁਦਾਵੰਦ ਜੀ, ਇਹਨਾਂ ਦੇ ਰਸੋਈਆਂ ਤੇ ਪ੍ਰਭੂ ਜੀ, ਇਹਨਾਂ ਦੇ ਪ੍ਰਾਤੜਿਆਂ ਤੇ ਪ੍ਰਭੂ ਜੀ ਬਰਕਤ ਆਸ਼ੀਸ਼ ਦਿਓ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਨੂੰ ਧਨੀ ਬਣਾਓ ਮੇਰੇ ਮਹਾਨ ਖੁਦਾ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਪ੍ਰਭੂ ਜੀ ਧਨੀ ਸੀ ਪਰ ਸਾਡੇ ਲਈ ਕੰਗਾਲ ਹੋ ਗਏ ਖੁਦਾ ਕਿ ਅਸੀਂ ਧਨੀ ਬਣ ਸਕੀਏ। ਪ੍ਰਭੂ ਜੀ, ਆਪਣੇ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਜੀ ਲਾਗੂ ਕਰੋ ਪਰਮੇਸ਼ਰ ਜੀ। ਇਹਨਾਂ ਵਚਨਾਂ ਦੁਆਰਾ ਅਸੀਂ ਆਸ਼ੀਸ਼ ਬਰਕਤ ਨੂੰ ਪਾਈਏ, ਬਲੈਸਿੰਗ ਨੂੰ ਪਾਈਏ ਮੇਰੇ ਖੁਦਾ। ਅੱਜ ਤੋਂ ਸਾਡੇ ਸਾਰੇ ਹੀ ਕਰਜ਼ੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖਤਮ ਹੋ ਗਏ ਨੇ ਪ੍ਰਭੂ ਜੀ। ਅੱਜ ਤੋਂ ਸਾਡੇ ਸਾਰੇ ਕਰਜ਼ੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ, ਸਾਰੇ ਹੀ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਭਰਪੂਰੀ ਦੇ ਨਾਲ ਪਰਮੇਸ਼ਵਰ ਫਜ਼ਲ ਦੇ ਨਾਲ ਖੁਦਾਵੰਦ ਜੀ ਆਪਣੀਆਂ ਆਸ਼ੀਸ਼ਾਂ ਬਰਕਤਾਂ ਦੇ ਨਾਲ ਭਰ ਦਿਓ ਮੇਰੇ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਖੁਦਾ ਕੋਈ ਵੀ ਗਰੀਬੀ, ਕੋਈ ਵੀ ਕਰਜ਼ੇ ਦੀ ਸਪਿਰਿਟ ਨਾ ਆਨੇ ਪਾਏ ਮੇਰੇ ਮਹਾਨ ਖੁਦਾ। ਦਇਆ ਕਰੋ ਸਮਰਥੀ ਪਰਮੇਸ਼ਵਰ ਜੀ। ਹਰ ਇੱਕ ਭੈਣ ਭਾਈ ਨੂੰ ਤੁਹਾਡੇ ਸਮਰਥੀ ਜ਼ੋਰਾਵਰ ਜਲਾਲੀ ਹੱਥਾਂ 'ਚ ਸੌਂਪਦੇ ਪ੍ਰਭੂ ਜੀ। ਇਹਨਾਂ ਦੇ ਕਰਜ਼ਿਆਂ ਦੇ ਪ੍ਰਭੂ ਜੀ ਮੁੱਕਣ ਦੇ ਵਿੱਚ ਖੁਦਾਵੰਦ ਜੀ, ਇਹਨਾਂ ਦੇ ਕਰਜ਼ਿਆਂ ਨੂੰ ਪੂਰਾ ਕਰਨ 'ਚ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਖੁਦਾ। ਤੁਸੀਂ ਇਹਨਾਂ ਦੇ ਲਈ ਪ੍ਰਭੂ ਜੀ ਧੰਨ ਦੀ ਪ੍ਰਾਪ ਪ੍ਰਭੂ ਜੀ ਧੰਨ ਦੀ ਜੋ ਵੀ ਭਰਪੂਰੀ ਖੁਦਾ ਇਹਨਾਂ ਨੂੰ ਦਿਓ ਖੁਦਾ, ਜਿਹਦੇ ਨਾਲ ਇਹ ਆਪਣੇ ਕਰਜ਼ਿਆਂ ਨੂੰ ਉਤਾਰ ਕੇ ਪ੍ਰਭੂ ਜੀ ਸੁਰਖਰੂ ਹੋ ਸਕਣ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ। ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਅੱਗੇ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਲਹੂ 'ਚ ਕਵਰ ਕਰਦੀ ਹਾਂ। ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਤੁਹਾਡੀ ਦਇਆ ਹੇਠ ਰੱਖਦੇ ਹੋਏ ਪਰਮੇਸ਼ਵਰ ਜੀ ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੀ ਹਾਂ। Amen, amen, amen. ਅੱਗੇ ਦੀ ਵਰਤ ਦੀ ਜਿਹੜੀ ਪ੍ਰਾਰਥਨਾ ਉਹ ਸਿਸਟਰ ਮਨਪ੍ਰੀਤ ਜੀ ਕਰਨਗੇ ਦੁਪਹਿਰ ਦੋ ਵਜੇ।
ਸਾਰੇ ਹੀ ਭੈਣ ਭਰਾਵਾਂ ਨੇ ਵਰਤ ਖੋਲ੍ਹਣ ਦੀ ਪ੍ਰਾਰਥਨਾ ਨੂੰ ਜ਼ਰੂਰ ਸੁਣਨਾ ਔਰ ਕੱਲ੍ਹ ਖਾਸ ਪ੍ਰਾਰਥਨਾ ਹੋਏਗੀ, ਕੱਲ੍ਹ ਖਾਸ ਵਰਤ ਦਾ ਟੋਪਿਕ ਹੋਏਗਾ ਬਿਮਾਰੀਆਂ ਤੋਂ ਸ਼ਿਫਾ ਦੇ ਲਈ ਪ੍ਰਾਰਥਨਾ। ਔਰ ਸਾਰੇ ਹੀ ਭੈਣ ਭਰਾਵਾਂ ਨੇ ਵਰਤ ਦੇ ਵਿੱਚ ਆਪਣਾ ਯੋਗਦਾਨ ਦੇਣਾ ਔਰ ਸੱਚਮੁੱਚ ਆਪਾਂ ਸਾਰਿਆਂ ਨੇ ਹੀ ਉਹਨਾਂ ਸਾਰੇ ਬਿਮਾਰ ਭੈਣਾਂ ਭਰਾਵਾਂ ਦੇ ਲਈ ਪ੍ਰਾਰਥਨਾ ਕਰਨੀ ਆ ਜੋ ਆਪਣੀ ਜ਼ਿੰਦਗੀ ਤੋਂ ਆਸ ਉਮੀਦ ਛੱਡ ਚੁੱਕੇ ਨੇ, ਜੋ ਆਪਣੀਆਂ ਬਿਮਾਰੀਆਂ ਤੋਂ ਥੱਕ ਚੁੱਕੇ ਨੇ। ਔਰ ਸੱਚਮੁੱਚ ਆਪਾਂ ਉਹਨਾਂ ਨੂੰ ਪਰਮੇਸ਼ਰ ਜੀ ਦੇ ਹਜ਼ੂਰੀ ਦੇ ਅੱਗੇ ਰੱਖਣਾ ਹੈ, ਪਰਮੇਸ਼ਰ ਜੀ ਦੀ ਹਜ਼ੂਰੀ 'ਚ ਲੈ ਕੇ ਜਾਣਾ ਹੈ। ਉਹਨਾਂ ਸਾਰੇ ਹੀ ਭੈਣ ਭਰਾਵਾਂ ਦੇ ਲਈ ਆਪਾਂ ਦਿਲ ਤੋਂ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਉਹਨਾਂ ਨੂੰ ਚੰਗਾ ਕਰੇ, ਨਿਰੋਗ ਕਰੇ ਔਰ ਸੱਚਮੁੱਚ ਪਰਮੇਸ਼ਵਰ ਉਹਨਾਂ ਨੂੰ ਬਹੁਤੀ ਬਹੁਤਾਇਤ ਦੇ ਨਾਲ ਲੰਬੀ ਉਮਰ ਬਖਸ਼ੇ। ਔਰ ਸੱਚਮੁੱਚ ਅੱਗੇ ਦਾ ਸਮਾਂ, ਵਰਤ ਦਾ ਜਿਹੜਾ ਸਮਾਂ ਆ, ਪਰਮੇਸ਼ਰ ਜੀ ਦੇ ਹੱਥਾਂ ਵਿੱਚ ਸੌਂਪਦੇ ਹਾਂ ਔਰ ਪਰਮੇਸ਼ਰ ਸਾਰਿਆਂ ਦੇ ਵਰਤ ਨੂੰ ਸਫਲ ਕਰਨ ਵਿੱਚ ਸਾਰਿਆਂ ਦੀ ਹੀ ਮਦਦ, ਸਹਾਇਤਾ, ਅਗਵਾਈ ਕਰੇ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।